ਮੈਂ ਜੈ ਗੋਪਾਲ ਲਾਲੀ, ਹਿੰਦੂ ਨੇਤਾ। ਅਸੀਂ ਪ੍ਰੈਸ ਕਾਨਫਰੰਸ ਇਸ ਕਰਕੇ ਰੱਖੀ ਹੈ, ਅਸੀਂ ਪਿਛਲੇ ਕਈ ਦਿਨਾਂ ਤੋਂ ਵਾਚਦੇ ਪਏ ਸੀ, ਲੇਕਿਨ ਅਸੀਂ ਸੋਚਦੇ ਸੀ ਕਿ ਚਲੋ ਅੱਜ ਸੁਧਾਰ ਹੋ ਜਾਏਗਾ, ਕੱਲ ਸੁਧਾਰ ਹੋ ਜਾਏਗਾ, ਸ਼ਾਇਦ ਲੋਕਾਂ ਨੂੰ ਨਿਆਂ ਮਿਲ ਜਾਵੇ। ਪਰ ਮੇਰੇ ਹਿਸਾਬ ਨਾਲ ਜਿਸ ਕੰਡੀਸ਼ਨ ਦੇ ਵਿੱਚ ਇਹ ਮਾਫੀਆ ਦੇ ਹੱਥ ਰਾਜਨੀਤੀ ਤੌਰ ਤੇ ਅਤੇ ਪ੍ਰਸ਼ਾਸਨਿਕ ਤੌਰ ਤੇ ਮਜ਼ਬੂਤ ਹੋ ਗਏ ਆ, ਮੈਨੂੰ ਨਹੀਂ ਲੱਗਾ ਕਿ ਲੋਕਾਂ ਨੂੰ ਇਨਸਾਫ ਮਿਲੇਗਾ। ਮੈਂ ਗੱਲ ਕਰਨਾ ਚਾਹੁੰਦਾ ਅੰਮ੍ਰਿਤਸਰ ਦੇ ਵਿੱਚ ਕੁਝ ਰਿਕਵਰੀ ਦੇ ਨਾਂ ਤੇ ਲੋਕਾਂ ਨਾਲ ਧੱਕਾ ਕਰਨ ਵਾਲੇ ਏਜੰਟਾਂ ਦੀ। ਕੁਝ ਏਜੰਟ ਅੰਮ੍ਰਿਤਸਰ ਦੇ ਵਿੱਚ ਦਫ਼ਤਰ ਖੋਲ ਕੇ ਬੈਠੇ ਆ, ਜਿਵੇਂ ਕਿ ਇਸਲਾਮਾਬਾਦ ਵਿੱਚ, ਲਾਰੈਂਸ ਰੋਡ ਤੇ, ਹੁਕਮ ਸਿੰਘ ਰੋਡ ਤੇ, ਰਣਜੀਤ ਐਵੀਨਿਊ। ਉਹਨਾਂ ਕੋਲ ਨਾ ਤੇ ਕਿਸੇ ਬੈਂਕ ਦੀ ਕੋਈ ਰਿਕਵਰੀ ਆ, ਨਾ ਉਹਨਾਂ ਕੋਲ ਕੋਈ ਅਥੋਰਾਈਡ ਆ ਕਿ ਕਿਸੇ ਦਾ ਵੀ ਵਹੀਕਲ ਉਹ ਖੋਹ ਕੇ ਜਬਰਨ ਆਪਣੇ ਦਫ਼ਤਰ ਲੈ ਜਾਣ। ਲੇਕਿਨ ਇਸ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਦੇ ਨੱਕ ਥੱਲੇ ਇਹ ਜਿਹੜਾ ਧੰਦਾ ਬੜੇ ਜ਼ੋਰਾਂ ਨਾਲ ਚੱਲ ਰਿਹਾ। ਔਰ ਇਹ ਜਦੋਂ ਵੀ ਕੋਈ ਇਨਸਾਨ ਇਹਨਾਂ ਤੋਂ ਪੀੜਿਤ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਦਾ, ਅੱਵਲ ਤੇ 90%, 95% ਲੋਕ ਸ਼ਿਕਾਇਤ ਹੀ ਨਹੀਂ ਕਰਦੇ। ਇਹ ਗੁੰਡਾਗਰਦੀ ਮਚਾਈ ਹੈ, ਐਡੇ ਐਡੇ ਬਾਊਂਸਰ ਰੱਖੇ, ਐਡੇ ਐਡੇ ਬੋਲਿਆਂ ਵਾਲੇ ਬਾਊਂਸਰ, ਚਾਰ ਚਾਰ ਪੰਜ ਪੰਜ ਬਾਊਂਸਰ ਜਾਂਦੇ ਆ ਗੱਡੀ ਚੁੱਕਣ ਵਾਸਤੇ, ਔਰ 10-10, 12-12 ਬਾਊਂਸਰ ਦਫ਼ਤਰ ਹੀ ਰੱਖੇ ਹੋਏ ਆ। ਪਹਿਲਾਂ ਤੇ ਇਹਨਾਂ ਦੇ ਦਫ਼ਤਰ ਵਿੱਚ ਜਿਹੜਾ ਆਮ ਆਦਮੀ ਜਾਂਦਾ, ਉਹ ਜਾਂਦੇ ਡਰ ਜਾਂਦਾ ਉਹ ਬਾਊਂਸਰ ਵੇਖ ਕੇ। ਔਰ ਇਹ ਕੀ ਕਰਦੇ ਆ, ਗੱਡੀ ਰੋਡ ਦੇ ਉੱਤੋਂ ਇਹਨਾਂ ਨੇ ਇੱਕ ਐਪ ਬਣਾਈ ਹੋਈ ਆ, ਐਪ ਦੇ ਥਰੂ ਇਹ ਪਾਉਂਦੇ ਆ। ਹਰ ਇਨਸਾਨ ਨੇ ਗੱਡੀ ਜਿਹੜੀ ਹੈ, ਦੇਖੋ ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਕੋਈ ਵੀ ਬੰਦਾ ਗਰੀਬ ਤੋਂ ਲੈ ਕੇ ਸ਼ਾਹੂਕਾਰ ਲਾ ਲਓ, ਹਾਈ ਪ੍ਰੋਫਾਈਲ ਵੀ ਬੰਦਾ ਲੈ ਲਓ, ਉਹਨਾਂ ਨੇ ਵੀ ਬੈਂਕ ਕੋਲੋਂ ਲੋਨ ਲਿੱਤੇ ਹੋਏ ਆ ਔਰ ਗੱਡੀਆਂ ਬੈਂਕ ਕੋਲੋਂ ਲਿੱਤੀਆਂ ਹੋਈਆਂ। ਔਰ ਜਿਹੜੇ ਮੀਡੀਅਮ ਕਲਾਸ ਲੋਕ ਆ, ਕੰਮ ਧੰਦਾ ਹੈਗਾ ਨਹੀਂ, ਕੋਈ ਨਾ ਕਿਸੇ ਦੀ ਕਦੇ ਨਾ ਕਿਸੇ ਟਾਈਮ ਤੇ ਕੋਈ ਕਿਸ਼ਤ ਟੁੱਟ ਜਾਂਦੀ ਹੈ, ਕਿਸੇ ਦੀ ਇੱਕ ਕਿਸ਼ਤ ਟੁੱਟ ਗਈ, ਕਿਸੇ ਦੀ ਦੋ ਕਿਸ਼ਤਾਂ ਟੁੱਟ ਗਈਆਂ, ਬੈਂਕ ਕੁਛ ਨਹੀਂ ਕਹਿੰਦਾ ਉਹਨਾਂ ਨੂੰ, ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨ ਹੈਗੀ ਆ ਵੀ ਅਗਰ ਜਦੋਂ ਬੈਂਕ ਫਾਈਨੈਂਸ ਕਰਦਾ, ਉਹ 100 ਪੇਜ ਦੀ ਫਾਈਲ ਸਾਈਨ ਕਰਾਂਦਾ ਸਾਡੇ ਲੋਕਾਂ ਕੋਲ, ਉਹਦੇ ਸਾਰੇ ਡਾਕੂਮੈਂਟਸ ਹੁੰਦੇ ਆ। ਜੇ ਹਾਈ ਕੋਰਟ ਦੀ ਡਾਇਰੈਕਸ਼ਨ ਹੈ, ਜੇ ਕਿਸੇ ਵੀ ਬੈਂਕ ਨੂੰ ਕਿਸੇ ਵੀ ਕੰਜ਼ਿਊਮਰ ਕੋਲ ਕੋਈ ਪ੍ਰੋਬਲਮ ਹੈ, ਕੋਰਟ ਦਾ ਦਰਵਾਜ਼ਾ ਖਟਕਾ ਸਕਦਾ, ਕੋਰਟ ਕੋਲੋਂ ਆਰਡਰ ਲੈ ਕੇ, ਪੁਲਿਸ ਪ੍ਰਸ਼ਾਸਨ ਦੀ ਮਦਦ ਲੈ ਕੇ ਉਹਦਾ ਵਹੀਕਲ ਚੁੱਕ ਸਕਦਾ ਜਾ ਕੇ, ਨਾ ਕਿ ਜਬਰਨ ਰੋਡ ਤੋਂ। ਔਰ ਇਹ ਕੀ ਕਰਦੇ ਆ? ਜਬਰਨ ਰੋਡ ਤੋਂ ਵਹੀਕਲ ਚੁੱਕਦੇ ਆ, ਮੁੜ ਕੇ ਉਹਨੂੰ ਕਹਿੰਦੇ ਆ, "ਸਾਡੇ ਦਫ਼ਤਰ ਆ ਜੀਂ।" ਉਹ ਦਫ਼ਤਰ ਚੱਲ ਜਾਂਦਾ, ਦਫ਼ਤਰ ਜਾ ਕੇ ਕਹਿੰਦੇ ਵੀ ਤੇਰੀਆਂ ਚਾਰ ਕਿਸ਼ਤਾਂ ਟੁੱਟੀਆਂ ਬਈ, ਤੇਰੀਆਂ ਇੰਨੀਆਂ ਟੁੱਟੀਆਂ ਈ। ਉਹ ਪਹਿਲਾਂ ਤੇ ਉਹਨੂੰ ਦਿੰਦੇ ਹੀ ਨਹੀਂ ਵਹੀਕਲ, ਤੇ ਜੇ ਸੈਟਲਮੈਂਟ ਹੋ ਜਾਂਦੀ ਤੇ ਉਹਨੂੰ ਰਸੀਦ ਨਹੀਂ ਦਿੰਦੇ। ਜੇ ਕਿਸੇ ਨੂੰ ਕਹਿੰਦੇ ਤੇਰੇ 25,000 ਬਣਿਆ ਵੀ ਤੇਰੀਆਂ ਇੰਨੀਆਂ ਕਿਸ਼ਤਾਂ ਟੁੱਟ ਗਈਆਂ, ਉਹ ਕਹੇਗਾ, "ਭਾਈ ਦੇ ਦਾਂਗਾ, ਹੌਲੀ ਹੌਲੀ ਕਰਕੇ ਦੇ ਦਾਂਗਾ, ਹੌਲੀ ਹੌਲੀ ਕਰਕੇ।" ਚੱਲ ਦੇ ਫਿਰ 10,000। ਉਹਦੇ ਕੋਲ 10,000 ਰੁਪਏ ਲੈ ਲੈਂਦੇ ਆ, ਚੱਲ ਗੱਡੀ ਲੈ ਜਾ। ਉਹ 10,000 ਕਿਹੜੇ ਖਾਤੇ ਜਾਂਦਾ ਪਿਆ? ਜੇ ਰਾਤ ਨੂੰ 20 ਗੱਡੀਆਂ ਚੁੱਕੀਆਂ ਤੇ 2 ਲੱਖ ਦੀ ਐਂਟਰੀ ਪੈ ਗਈ, ਉਹ 2 ਲੱਖ ਦੀ ਐਂਟਰੀ ਕਿਹੜੇ ਖਾਤੇ ਪੈਂਦੀ ਪਈ ਆ? ਨਾ ਤੇ ਇਹਦੇ ਵੱਲ ਪੁਲਿਸ ਪ੍ਰਸ਼ਾਸਨ ਕੋਈ ਧਿਆਨ ਦਿੰਦਾ ਪਿਆ ਔਰ ਨਾ ਕੋਈ ਕੰਜ਼ਿਊਮਰ ਇਹਨਾਂ ਕੋਲ ਡਰਦਾ ਅੱਗੇ ਆਂਦਾ। ਤੇ ਜੇ ਕੋਈ ਸ਼ਿਕਾਇਤ ਕਰਦਾ ਤੇ ਉਥੇ 10-10, 12-12 ਬਾਊਂਸਰ ਪਹੁੰਚ ਜਾਂਦੇ ਆ ਤੇ ਉਹਨੂੰ ਜਾ ਕੇ ਥ੍ਰੈਟ ਕਰਦੇ ਆ ਵੀ ਤੂੰ ਪਰਚਾ ਕਰਾ ਵੀ ਲਏਗਾ ਤੇ ਸਾਡਾ ਕੀ ਆ, ਅਸੀਂ ਵਕੀਲ ਖੜਾ ਕਰ ਹੀ ਲੈਣਾ, ਪਰਚਾ ਹੋ ਵੀ ਜਾਏਗਾ ਤੇ ਕੀ ਹੋਏਗਾ, ਤੂੰ ਆਏਗਾ ਫਿਰ ਕੋਰਟ 'ਚ ਤਰੀਕਾਂ ਭੁਗਤਣ ਵਾਸਤੇ? ਉਹ ਵਿਚਾਰਾ ਇੰਨੇ 'ਚ ਥ੍ਰੈਟ ਹੋ ਜਾਂਦਾ। ਕੁਛ ਜਿਹੜੇ ਪ੍ਰਸ਼ਾਸਨ ਦੇ ਸਾਡੇ ਮਿਲੀ ਭਗਤ ਵਾਲੇ ਅਫਸਰ ਆ, ਸਾਰੇ ਨਹੀਂ, ਕੁਛ, ਉਹ ਅੱਗੋਂ ਡਰਾ ਦਿੰਦੇ ਆ। ਉਹ ਕਹਿੰਦੇ, "ਛੱਡ, ਤੈਨੂੰ ਗੱਡੀ ਮਿਲਣ ਡਈ ਨਾ, ਤੂੰ ਆਪਣੀ ਗੱਡੀ ਲੈ ਤੇ ਘਰ ਜਾ।" ਜੇ ਕੋਈ ਇਹਨਾਂ ਨਾਲ ਸ਼ਿਕਾਇਤ ਕਰਨ ਦੇ ਜਾਂ ਇਹਨਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਦਾ ਜਾਂ ਇਹਨਾਂ ਤੇ ਹੈਵੀ ਹੋ ਜਾਂਦਾ ਜਾਂ ਇਹਨਾਂ ਕੋਲ ਕੋਈ ਕਾਗਜ਼ ਮੰਗਦਾ ਜਾਂ ਇਹਨਾਂ ਤੇ ਪਰਚਾ ਹੋਣ ਦੀ ਨੌਬਤ ਆਂਦੀ ਆ ਤੇ ਸਰੈਂਡਰ ਕਰ ਜਾਂਦੇ ਆ। ਅੱਵਲ ਤੇ ਕਰਦੇ ਨਹੀਂ। ਔਰ ਹਰ ਬੰਦੇ ਕੋਲੋਂ ਜੇ ਗੱਡੀ ਚੁੱਕਣ ਦੇ ਇਹਨਾਂ ਕੋਲ ਰਾਈਟਸ ਹੈਗੇ ਆ ਤੇ ਗੱਡੀ ਚੁੱਕ ਕੇ ਛੱਡਦੇ ਕਿਉਂ ਆ? ਇੱਕ ਗੱਡੀ ਇਹਨਾਂ ਨੇ ਚੁੱਕ ਲਈ, ਗੱਡੀ ਚੁੱਕ ਕੇ ਜਦੋਂ ਉਹਨੇ ਸ਼ਿਕਾਇਤ ਕੀਤੀ ਪੁਲਿਸ ਨੂੰ, ਇਹਨਾਂ ਨੇ ਥਾਣੇ ਲਾਤੀ। ਉਹ ਗੱਡੀ ਥਾਣੇ ਲਾਤੀ, ਇਹਨਾਂ ਨੇ ਗੱਡੀ ਚੁੱਕੀ, ਥਾਣੇ ਲਿਆਂਦੀ ਕਿਉਂ? ਜੇ ਇਹਨਾਂ ਕੋਲ ਕੋਈ ਰਾਈਟਸ ਹੈਗੇ ਆ, ਗੱਡੀ ਚੁੱਕ ਲਈ ਤੇ ਗੱਡੀ ਇਹਨਾਂ ਨੂੰ ਚਾਹੀਦਾ ਕਿ ਬਾੜੇ 'ਚ ਜਮ੍ਹਾਂ ਕਰਾਣ, ਬੈਂਕ ਨੂੰ ਜਮ੍ਹਾਂ ਕਰਾਣ। ਜੇ ਪੁਲਿਸ ਦਾ ਦਬਾਅ ਪਿਆ ਤੇ ਗੱਡੀ ਥਾਣੇ ਲੈ ਆਂਦੀ, ਥਾਣੇ ਲੈ ਕੇ ਕੰਪਰੋਮਾਈਜ਼ ਕੀਤਾ ਤੇ ਗੱਡੀ ਕੰਜ਼ਿਊਮਰ ਨੂੰ ਦੇ ਦਿੱਤੀ। ਇਹ ਮੈਨੂੰ ਹਲੇ ਤੱਕ ਗੋਰਖ ਧੰਦਾ ਨਹੀਂ ਸਮਝ ਆਇਆ। ਮੈਂ ਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਾਂਗਾ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਕੋਲ, ਬਹੁਤ ਵਧੀਆ ਬੰਦੇ ਆ, ਇਹ ਤੁਹਾਡੀ ਵੀਡੀਓ ਦੇ ਮਾਧਿਅਮ ਨਾਲ ਮੈਂ ਚਾਹਾਂਗਾ ਕਿ ਉਹ ਧਿਆਨ ਦੇਣ ਇਸ ਗੱਲ ਵੱਲ, ਕਿਉਂਕਿ ਅੱਗੇ ਵੀ ਅਸੀਂ ਕੰਪਲੇਂਟਾਂ ਕੀਤੀਆਂ, ਲੇਕਿਨ ਇਹ ਪੁਲਿਸ ਨੂੰ ਗੁੰਮਰਾਹ ਕਰ ਦਿੰਦੇ ਆ। ਇਹਨਾਂ ਨੇ ਆਪਣੀਆਂ ਏਜੰਸੀਆਂ ਦਾ ਨਾਂ ਰੱਖਿਆ ਹੋਇਆ JK recovery agency, SK recovery agency, KK recovery agency. ਉਹ ਕੋਈ ਨਾਂ ਰੱਖਣ ਨਾਲ ਰਿਕਵਰੀ ਏਜੰਸੀ ਥੋੜੀ ਹੋ ਜਾਂਦੀ ਆ। ਉਹਨੂੰ ਕੋਈ ਪਾਵਰ ਥੋੜੀ ਮਿਲੀ ਆ ਕਿ ਨਾਂ ਰੱਖਣ ਨਾਲ ਰਿਕਵਰੀ ਕਰਨ ਦਾ ਰਾਈਟਸ ਹੈਗਾ ਉਹਦੇ ਕੋਲ। ਉਹਨੇ ਰਿਕਵਰੀ ਕਿਹੜੇ ਬੈਂਕ ਤੋਂ ਲਈ ਆ, ਉਹ ਡਾਕੂਮੈਂਟ ਨਹੀਂ ਵਿਖਾਉਂਦੇ, ਸਿਰਫ ਆਪਣਾ ਲੈਟਰ ਵੜਵਾ, "ਵੇਖੋ ਜੀ, ਸਾਡੀ ਰਿਕਵਰੀ ਏਜੰਸੀ ਹੈ ਜੀ।" ਭਾਜੀ, ਕੱਲ ਨੂੰ ਮੈਂ ਆਪਣੇ ਬੱਚੇ ਦਾ ਨਾਂ ਜੱਜ ਰੱਖ ਦਾਂਗਾ ਤੇ ਜੱਜ ਥੋੜੀ ਬਣ ਜਾਏਗਾ। ਨਾਂ ਰੱਖਣ ਨਾਲ ਬੱਚਾ ਜੱਜ ਥੋੜੀ ਹੋਏਗਾ। ਉਹ ਕਹੇਗਾ, "ਤੇਰਾ ਮੁੰਡਾ ਕਿੱਥੇ ਆ?" "ਉਹ ਜੱਜ ਆਈਂ।"
ਤੇਰੇ ਮੁੰਡਾ ਨਾਂ ਕੀ? ਚੱਜ। ਭਾਜੀ, ਰਿਕਵਰੀ ਨਾਂ ਰੱਖਣ ਨਾਲ ਰਿਕਵਰੀ ਦੇ ਥੋੜ੍ਹੀ ਰਾਈਟਸ ਮਿਲ ਜਾਂਦੇ ਆ। ਉਹਨਾਂ ਕੋਲ ਕੀ ਪਾਵਰ ਆ? ਕਿਹੜੇ ਬੈਂਕ ਨੇ ਉਹਨੂੰ ਅਥਰਾਈਜ਼ ਕੀਤਾ ਗੱਡੀ ਚੁੱਕਣ ਦਾ? ਇਹ ਬੜਾ ਤਗੜਾ ਗੋਰਖ ਧੰਦਾ। 2-2, 3-3 ਲੱਖ ਰੁਪਈਆ ਰਾਤ ਨੂੰ ਇਹ ਕਮਾਣ ਡੇ ਆ। ਕਿਹਦੀ ਸ਼ੈ ਨਾਲ ਕਮਾਣ ਡੇ ਆ? ਗੱਡੀਆਂ ਕਿਹਦੀ ਸ਼ੈ ਨਾਲ ਚੁੱਕਣ ਡੇ? ਇਹ ਬੜਾ ਹੀ ਇੱਕ ਗੰਭੀਰ ਵਿਸ਼ਾ, ਇਹਦੇ ਤੇ ਪੁਲਿਸ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਨਹੀਂ ਤੇ ਹੁਣ ਇਸ ਤੋਂ ਬਾਅਦ ਅਗਰ ਸਾਡੇ ਕੋਲ, ਕਿਉਂਕਿ ਸਾਡੇ ਕੋਲ ਬੜੇ ਸਤਾਏ ਹੋਏ ਲੋਕ ਆਉਂਦੇ, ਲੇਕਿਨ ਉਹ ਸਟੈਂਡ ਨਹੀਂ ਕਰਦੇ। ਉਹ ਕਹਿੰਦੇ, "ਭਾਜੀ, ਅਸੀਂ ਕੀ ਲੈਣਾ ਝਗੜੇ ਤੋਂ।" ਪੁਲਿਸ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦਿੱਤਾ ਤੇ ਮਜਬੂਰਨ ਸਾਨੂੰ ਫਿਰ ਜਾਂ ਤੇ ਜਿਸ ਵੀ ਥਾਣੇ ਦੇ ਅੰਦਰ ਉਹਦਾ ਦਫ਼ਤਰ ਹੋਏਗਾ, ਉਹ ਥਾਣੇ ਦੇ ਬਾਹਰ ਬਹਿਣਾ ਪਏਗਾ, ਤੇ ਜਾਂ ਫਿਰ ਜਿਹੜੀ ਉਹ ਰਿਕਵਰੀ ਏਜੰਸੀ ਹੈ, ਉਹਦੇ ਬਾਹਰ ਬਹਿਣਾ ਪਏਗਾ। ਔਰ ਉਹਦੇ ਕੋਲ ਪੇਪਰ ਫਿਰ ਅਸੀਂ ਮੰਗਾਂਗੇ ਕਿ ਦੱਸ ਵੀ ਤੇਰੇ ਕੋਲ ਕਿਹੜੇ ਰਿਕਵਰੀ ਦੇ ਰਾਈਟਸ ਹੈਗੇ।
ਪ੍ਰਧਾਨ ਜੀ।
ਬਿਲਕੁਲ ਪੁਖਤਾ ਪ੍ਰੂਫ ਹੈ ਜੀ। ਹਾਈ ਕੋਰਟ ਨੇ ਜਦੋਂ ਕਹਿਤਾ ਕਿ, ਹਾਈ ਕੋਰਟ ਦੀ ਪਿਛਲੀ ਦਿਨੀਂ ਇੱਕ ਸਟੇਟਮੈਂਟ ਆਈ ਸੀ ਵੀ ਕਿਸੇ ਕੋਲ ਵੀ ਕੋਈ ਪਾਵਰ ਨਹੀਂ ਹੈਗੀ ਜੀ ਗੱਡੀ ਚੁੱਕਣ ਦੀ। ਜੇ ਕਿਸੇ ਨੇ ਗੱਡੀ ਚੁੱਕਣੀ ਆ, ਰਿਕਵਰੀ ਕਰਨੀ ਆ, ਤਾਂ ਬਾਈ ਕੋਰਟ ਜਾਵੇ, ਬਾਈ ਲਾਅ, ਤੇ ਬਾਈ ਲਾਅ ਜਾਣ। ਜਦੋਂ ਅਸੀਂ ਸ਼ਿਕਾਇਤ ਕਰਦੇ ਹਾਂ ਤੇ ਇਹ ਆਪਣੀ ਰਿਕਵਰੀ ਦਾ ਉਹ ਵਿਖਾ ਦਿੰਦੇ ਆ ਕਿ ਕੇ ਕੇ ਰਿਕਵਰੀ ਸੈਂਟਰ ਫਲਾਣਾ, ਉਹ ਰਿਕਵਰੀ ਸੈਂਟਰ ਰਿਕਵਰੀ ਦੇ ਕਾਗਜ਼ ਨਹੀਂ ਵਿਖਾਉਂਦੇ, ਪੁਲਿਸ ਪ੍ਰਸ਼ਾਸਨ ਨੂੰ ਗੁੰਮਰਾਹ ਕਰਦੇ ਨੇ। ਕੋਈ ਨਹੀਂ, ਇਹ ਅਸੀਂ ਪਾਇਆ ਹੋਇਆ ਆਰਟੀਆਈ 'ਚ, ਇਹ ਵੀ ਜਲਦੀ ਖੁਲਾਸਾ ਹੋ ਜਾਏਗਾ। ਪਰ ਜੇ ਰੋਡ ਤੋਂ ਗੱਡੀ ਚੁੱਕ ਹੀ ਲਈ, ਚਲੋ ਤੁਸੀਂ ਕਹਿੰਦੇ ਪੁਖਤਾ ਪ੍ਰੂਫ ਹੈਗੇ ਆ, ਮੈਂ ਗੱਡੀ ਜਾਂਦਾ ਪਿਆ, ਮੇਰੀਆਂ ਕਿਸ਼ਤਾਂ ਟੁੱਟੀਆਂ, ਤੁਸੀਂ ਗੱਡੀ ਮੇਰੀ ਚੁੱਕ ਲਈ, ਚੁੱਕ ਕੇ ਵਾਪਸ ਕਿਉਂ ਦਿੰਦੇ ਜੇ? ਤੇ ਚੁੱਕ ਕੇ ਅਗਰ ਤੁਸੀਂ ਪੈਸੇ ਲੈਂਦੇ ਜੇ 10,000 ਕਿਸੇ ਕੋਲ, 5000 ਕਿਸੇ ਕੋਲ, 20,000, ਤੇ ਫਿਰ ਉਹਦੀ ਰਸੀਦ ਕਿਉਂ ਨਹੀਂ ਦਿੰਦੇ? ਤੁਹਾਡੇ ਕੋਲ ਰਿਕਵਰੀ ਹੈਗੀ ਆ, ਤੇ ਫਿਰ ਜੇ ਤੁਸੀਂ ਪੈਸੇ ਲੈ ਲਏ, ਕਈਆਂ ਨੇ ਤੇ ਆਨਲਾਈਨ ਪੈਸੇ ਦਿੱਤੇ, ਕਈਆਂ ਨੇ ਕੈਸ਼ ਦਿੱਤੇ, ਫਿਰ ਉਹਦੀ ਰਸੀਦ ਤੇ ਦੇਣਾ।
ਤੁਸੀਂ ਪ੍ਰਧਾਨ ਜੀ ਨਾਲ ਹੁਣੇ
ਉਹ ਕਰਾਂਗੇ ਉਜਾਗਰ, ਫਿਰ ਉਹਦਾ ਨਾਂ ਲੈਂਦੇ ਆ, ਬੈਠਾਂਗੇ ਇਹਨਾਂ ਦੇ ਦੁਕਾਨਾਂ ਦੇ, ਇਹਨਾਂ ਦੇ ਦਫ਼ਤਰਾਂ ਦੇ ਬਾਹਰ, ਇਹਨਾਂ ਦੇ ਜਿਹੜੇ ਸਤਾਏ ਹੋਏ ਲੋਕ ਆ, ਉਹ ਇਕੱਠੇ ਕਰਾਂਗੇ, ਉਹਨਾਂ ਨੂੰ ਹੌਸਲਾ ਦੇਵਾਂਗੇ ਵੀ ਘਬਰਾਓ ਨਾ। ਬੜੀਆਂ ਸ਼ਿਕਾਇਤਾਂ ਰੋਜ਼ਮਰਾ, ਗਰੀਬ ਆਦਮੀ ਪਿਸੀ ਜਾਣ ਡਿਆ ਔਰ ਇਹ ਗਰੀਬਾਂ ਦਾ ਸ਼ੋਸ਼ਣ ਕਰੀ ਜਾਂਦੇ ਆ। ਪਹਿਲੀ ਗੱਲ ਤੇ ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾਵੇ ਕਿ ਜੇ ਇਹਨਾਂ ਕੋਲ ਰਿਕਵਰੀ ਹੈਗੀ ਆ, ਇਹ ਗੱਡੀ ਫੜਦੇ ਆ, ਫੜ ਕੇ ਲੈ ਜਾਂਦੇ ਆਪਣੇ ਦਫ਼ਤਰ ਦੇ ਵਿੱਚ, ਫਿਰ ਛੱਡਦੇ ਕਿਉਂ?
ਤੁਸੀਂ ਕੋਈ ਸ਼ਿਕਾਇਤ ਕੀਤੀ?
ਜੀ, ਕੀਤੀ ਸੀ ਜੀ ਸ਼ਿਕਾਇਤ।
ਕਦੋਂ ਕੀਤੀ ਸੀ ਜੀ?
4 ਮਹੀਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਜੀ। ਉਹ ਬੰਦਾ ਸ਼ਿਕਾਇਤ ਕੀਤੀ ਸੀ, ਪਰਚਾ ਵੀ ਕਰਾਉਣ ਨੂੰ ਤਿਆਰ ਸੀ, ਪੁਲਿਸ ਪਰਚਾ ਦੇਣ ਨੂੰ ਵੀ ਤਿਆਰ ਸੀ, ਲੇਕਿਨ ਇਹਨਾਂ ਦੇ ਬਾਹੂਬਲੀ ਆਏ ਉੱਥੇ ਬਾਊਂਸਰ, ਉਹਨੂੰ ਆ ਕੇ ਥ੍ਰੈਟ ਕੀਤਾ ਵੀ ਤੈਨੂੰ ਮੁੜ ਕੇ ਕੋਰਟ ਕਚਹਿਰੀਆਂ ਭੁਗਤਣੀਆਂ ਪੈਣੀਆਂ ਈ। ਤੇ ਉਹ ਵਿਚਾਰਾ ਗਰੀਬ ਆਦਮੀ ਮਰਦਾ ਗਿਆ ਨਾ ਕਰਦਾ, ਉਹ ਸਰੈਂਡਰ ਕਰ ਗਿਆ ਤੇ ਉਹਦਾ ਕੰਪਰੋਮਾਈਜ਼ ਹੋ ਗਿਆ।
ਨਹੀਂ, ਜਿਸ ਤਰ੍ਹਾਂ ਤੁਸੀਂ ਅੱਜ ਨਾਮ ਕਰੇ, ਉਹਨਾਂ ਦੀ ਕੋਈ ਸ਼ਿਕਾਇਤ ਕੀਤੀ ਕੋਈ?
ਪੁਲਿਸ ਦੀ ਸ਼ਿਕਾਇਤ ਕਰਾਂਗੇ ਫਿਰ ਜਦੋਂ ਪਤਾ ਲੱਗੇਗਾ ਮਿਲੀ ਭਗਤ ਆਈ ਆ। ਜਦੋਂ ਪੁਲਿਸ ਦੇ ਨੱਕ ਥੱਲੇ ਆ ਧੰਦਾ ਹੋਣ ਡਿਆ, ਰੋਜ਼ ਗੱਡੀਆਂ ਚੁੱਕੀਆਂ ਜਾਂਦੀਆਂ ਪਈਆਂ, ਤੇ ਫਿਰ ਮਿਲੀ ਭਗਤ ਹੀ ਕਹਿ ਸਕਦੇ ਆ, ਰਾਜਨੀਤੀ ਮਿਲੀ ਭਗਤ ਕਹ ਲਓ ਜਾਂ ਪ੍ਰਸ਼ਾਸਨਿਕ ਮਿਲੀ ਭਗਤ ਕਹਿ ਲਓ।